ਯਾਰ ਕਮਾਲ ਹੋ ਗਈ, ਫਿਰ ਕੱਲ੍ਹ ਨੂੰ ਪੁੱਛੋਗੇ ਫਲਾਣੇ ਦਾ ਹੈ ਨਹੀਂ, ਹੁਣ ਸਿੱਧੂ ਸਾਹਿਬ ਦਾ। ਯਾਰ ਇਹ ਜ਼ਰੂਰੀ ਨਹੀਂ ਹੁੰਦਾ ਹਰ ਵਿਅਕਤੀ ਦਾ ਨਾਮ ਹੋਵੇ। ਹੁਣ ਦਿੱਲੀ ਦੀ ਬਣਦੀ ਹੈ ਜਿਹੜੀ ਸਟਾਰ ਕੰਪੇਨਿੰਗ ਦੀ ਲਿਸਟ, ਉਹਦੇ 'ਚ ਕਈ ਵਾਰੀ ਪੰਜਾਬ ਦੇ ਕਿਸੇ ਲੀਡਰ ਦਾ ਹੁੰਦਾ, ਕਈ ਵਾਰੀ ਕਿਸੇ ਲੀਡਰ ਦਾ ਹੁੰਦਾ।
ਵੜਿੰਗ ਸਾਹਿਬ,
ਇਹ ਯਾਰ ਛੋਟੀ ਗੱਲ ਹੈ, ਅਸੀਂ ਸਾਰੇ ਸਟਾਰ ਪ੍ਰਚਾਰਕ ਹੀ ਹਾਂ, ਤੁਸੀਂ ਐਵੇਂ ਨਾ ਕਰੋਗਾ।
ਵੜਿੰਗ ਸਾਹਿਬ, ਪਾਂਡੇ ਸਾਹਿਬ ਨੂੰ ਤੁਸੀਂ ਹਲਕੇ ਸੇ ਮੰਨ ਰਹੇ ਹੋ?
Thank you sir, thank you.
Dawar ਸਾਹਿਬ ਕੰਮ ਕਰ ਹੀ ਰਹੇ ਨੇ, ਆ ਜਾਣ।
ਪਾਂਡੇ ਸਾਹਿਬ ਨੂੰ ਹਰ ਕਿਸੇ ਨੂੰ ਮੰਨ ਰਹੇ ਹੋ? ਪਾਂਡੇ ਸਾਹਿਬ ਇੰਨੀ ਵਾਰ ਦੇ ਐਕਸ ਮਿਨਿਸਟਰ ਹੈ, ਤੁਸੀਂ ਕਹਿ ਰਹੇ ਹੋ ਹਰ ਕਿਸੇ ਦਾ ਨਾਮ ਨਹੀਂ ਹੋ ਸਕਦਾ।
ਨਹੀਂ, ਪਾਂਡੇ ਸਾਹਿਬ ਵਰਗਾ ਸੀਨੀਅਰ ਵਿਅਕਤੀ ਸਾਡੇ ਚੋਂ ਕੋਈ ਨਹੀਂ।
ਤੇ ਡਾਵਰ ਸਾਹਿਬ
ਮੇਰੀ ਯਾਰ ਇਹ ਨਹੀਂ ਗੱਲ ਹੈ।
ਲੋਕਲ ਲੀਡਰਸ਼ਿਪ, ਜ਼ਿਲ੍ਹਾ ਪ੍ਰਧਾਨ ਦਾ ਨਾਮ ਹੈ।
ਤੁਸੀਂ ਦੇਖੋ, ਗੱਲ ਇਹ ਹੈ, ਪਾਂਡੇ ਸਾਹਿਬ, ਤੁਸੀਂ ਕੱਲ੍ਹ ਨੂੰ ਕਹੋਗੇ ਕਿ ਆਹ ਪਾਂਡੇ ਸਾਹਿਬ ਨੂੰ ਚੀਜ਼ ਨਹੀਂ ਮਿਲੀ, ਆਹ ਫਲਾਣੇ ਨੂੰ। ਯਾਰ ਇਹ ਪਾਰਟੀ ਨੇ ਵੇਖਣਾ ਹੈ।
ਡਾਵਰ ਸਾਹਿਬ
ਪਰ ਪਾਂਡੇ ਸਾਹਿਬ ਔਰ ਡਾਵਰ ਸਾਹਿਬ ਬਹੁਤ ਸੀਨੀਅਰਿਟੀ ਵਾਲੇ ਸੀਨੀਅਰ ਲੀਡਰਸ ਹੈ।
ਨਹੀਂ ਤੇ ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਪ੍ਰਧਾਨ ਹੀ ਜ਼ਿਲ੍ਹਾ ਪ੍ਰਧਾਨ ਹੀ ਹੈ।
ਪੁਲਿਸ ਰਿਫਾਰਮ ਦੀ ਜ਼ਰੂਰਤ ਹੈ।
ਉਹ ਯਾਰ ਭਾਈ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਇਕੱਠੇ ਨਹੀਂ ਦੇਖ ਰਹੇ।
ਨਹੀਂ ਦਿਖ ਰਹੇ।
ਆਹ ਦੇਖ ਲਓ, ਕਾਂਗਰਸ ਪਾਰਟੀ ਇਕੱਠੀ ਹੈ ਇੱਕ ਸਟੇਜ ਤੇ। ਇੱਕ ਮਿੰਟ ਸੁਣੋ, ਸੁਣੋ, ਸੁਣੋ।
ਸਾਰੀ ਕਾਂਗਰਸ ਇਕੱਠੀ ਹੈ।
ਮੈਂ ਕਾਗਜ਼ ਭਰਨ ਵਾਲੇ ਦਿਨ ਗਿਆ ਸੀ ਕਿ ਨਹੀਂ ਗਿਆ ਸੀ? ਹਰ ਬੰਦਾ ਆਪਣੀ ਆਪਣੀ ਕੈਂਪੇਨ ਕਰ ਰਿਹਾ,
ਸਵਾਲ ਇਹ ਕਿ
ਹਰ ਬੰਦਾ ਆਪਣੀ ਆਪਣੀ ਕੈਂਪੇਨ ਕਰ ਰਿਹਾ। ਕੌਣ ਨਹੀਂ ਆ ਰਿਹਾ?
ਰਾਜਾ ਸਾਹਿਬ,
ਕੜਵਾ ਸਾਹਿਬ ਕੀ ਦੇਖਦੇ?
ਨਹੀਂ, ਵੜਿੰਗ ਸਾਹਿਬ, ਇੱਕ ਆਖਰੀ।
ਯਾਰ ਕਮਾਲ ਹੈ, ਮੇਰੇ ਨਾਲ ਮੈਂ ਐਮਪੀ ਹਾਂ ਲੋਕਲ। ਇਹ ਮਿੰਟ ਸੁਣੋ, ਲੋਕਲ ਐਮਪੀ ਹਾਂ, ਪੀਸੀਸੀ ਪ੍ਰਧਾਨ ਹੋਣ ਦੇ ਨਾਤੇ ਮੇਰੇ ਨਾਲ ਸਾਰੇ ਲੋਕਲ ਲੀਡਰਸ ਨੇ ਔਰ ਅਸੀਂ ਕਾਂਗਰਸ ਦੇ ਸਿਪਾਹੀ ਹਾਂ ਔਰ ਸਾਰੇ ਅਸੀਂ ਮੁਕੰਮਲ ਤੌਰ ਤੇ ਇਕੱਠੇ ਹਾਂ। ਵਾਰੀ ਵਾਰੀ ਮੇਰੇ ਗੱਲ ਮੂੰਹ ਚ ਨਾ ਪਾਓ।
ਸਵਾਲ ਇਹ ਹੈ ਕਿ ਕਰ ਰਹੇ ਹੋ?
ਯਾਰ ਕਮਾਲ ਹੋ ਗਈ, ਫਿਰ ਕੱਲ੍ਹ ਨੂੰ ਪੁੱਛੋਗੇ ਫਲਾਣੇ ਦਾ ਹੈ ਨਹੀਂ, ਹੁਣ ਸਿੱਧੂ ਸਾਹਿਬ ਦਾ। ਯਾਰ ਇਹ ਜ਼ਰੂਰੀ ਨਹੀਂ ਹੁੰਦਾ ਹਰ ਵਿਅਕਤੀ ਦਾ ਨਾਮ ਹੋਵੇ। ਹੁਣ ਦਿੱਲੀ ਦੀ ਬਣਦੀ ਹੈ ਜਿਹੜੀ ਸਟਾਰ ਕੰਪੇਨਿੰਗ ਦੀ ਲਿਸਟ, ਉਹਦੇ 'ਚ ਕਈ ਵਾਰੀ ਪੰਜਾਬ ਦੇ ਕਿਸੇ ਲੀਡਰ ਦਾ ਹੁੰਦਾ, ਕਈ ਵਾਰੀ ਕਿਸੇ ਲੀਡਰ ਦਾ ਹੁੰਦਾ।
ਵੜਿੰਗ ਸਾਹਿਬ,
ਇਹ ਯਾਰ ਛੋਟੀ ਗੱਲ ਹੈ, ਅਸੀਂ ਸਾਰੇ ਸਟਾਰ ਪ੍ਰਚਾਰਕ ਹੀ ਹਾਂ, ਤੁਸੀਂ ਐਵੇਂ ਨਾ ਕਰੋਗਾ।
ਜ਼ਿਲ੍ਹਾ ਪ੍ਰਧਾਨ ਦਾ ਹੋਣਾ ਚਾਹੀਦਾ। ਹਲਕੇ ਸੇ ਮੰਨ ਰਹੇ ਹੋ?
Thank you sir, thank you.
Dawar ਸਾਹਿਬ ਕੰਮ ਕਰ ਹੀ ਰਹੇ ਨੇ, ਆ ਜਾਣ।
ਪਾਂਡੇ ਸਾਹਿਬ ਨੂੰ ਹਰ ਕਿਸੇ ਨੂੰ ਮੰਨ ਰਹੇ ਹੋ? ਪਾਂਡੇ ਸਾਹਿਬ ਇੰਨੀ ਵਾਰ ਦੇ ਐਕਸ ਮਿਨਿਸਟਰ ਹੈ, ਤੁਸੀਂ ਕਹਿ ਰਹੇ ਹੋ ਹਰ ਕਿਸੇ ਦਾ ਨਾਮ ਨਹੀਂ ਹੋ ਸਕਦਾ।
ਨਹੀਂ, ਪਾਂਡੇ ਸਾਹਿਬ ਵਰਗਾ ਸੀਨੀਅਰ ਵਿਅਕਤੀ ਸਾਡੇ ਚੋਂ ਕੋਈ ਨਹੀਂ।
ਤੇ ਡਾਵਰ ਸਾਹਿਬ ਲੋਕਲ ਲੀਡਰਸ਼ਿਪ, ਜ਼ਿਲ੍ਹਾ ਪ੍ਰਧਾਨ ਦਾ ਨਾਮ ਹੈ।
ਮੇਰੀ ਯਾਰ ਇਹ ਨਹੀਂ ਗੱਲ ਹੈ। ਤੁਸੀਂ ਦੇਖੋ, ਗੱਲ ਇਹ ਹੈ, ਪਾਂਡੇ ਸਾਹਿਬ, ਤੁਸੀਂ ਕੱਲ੍ਹ ਨੂੰ ਕਹੋਗੇ ਕਿ ਆਹ ਪਾਂਡੇ ਸਾਹਿਬ ਨੂੰ ਚੀਜ਼ ਨਹੀਂ ਮਿਲੀ, ਆਹ ਫਲਾਣੇ ਨੂੰ। ਯਾਰ ਇਹ ਪਾਰਟੀ ਨੇ ਵੇਖਣਾ ਹੈ।
ਡਾਵਰ ਸਾਹਿਬ
ਪਰ ਪਾਂਡੇ ਸਾਹਿਬ ਔਰ ਡਾਵਰ ਸਾਹਿਬ ਬਹੁਤ ਸੀਨੀਅਰਿਟੀ ਵਾਲੇ ਸੀਨੀਅਰ ਲੀਡਰਸ ਹੈ।
ਨਹੀਂ ਤੇ ਜ਼ਿਲ੍ਹਾ ਪ੍ਰਧਾਨ
ਪੁਲਿਸ ਰਿਫਾਰਮ ਦੀ ਜ਼ਰੂਰਤ ਹੈ।
ਜ਼ਿਲ੍ਹਾ ਪ੍ਰਧਾਨ ਹੀ ਹੈ।
ਉਹ ਯਾਰ ਭਾਈ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਇਕੱਠੇ ਨਹੀਂ ਦੇਖ ਰਹੇ।
ਨਹੀਂ ਦਿਖ ਰਹੇ।
ਆਹ ਦੇਖ ਲਓ, ਕਾਂਗਰਸ ਪਾਰਟੀ ਇਕੱਠੀ ਹੈ ਇੱਕ ਸਟੇਜ ਤੇ। ਇੱਕ ਮਿੰਟ ਸੁਣੋ, ਸੁਣੋ, ਸੁਣੋ।
ਸਾਰੀ ਕਾਂਗਰਸ ਇਕੱਠੀ ਹੈ।
ਮੈਂ ਕਾਗਜ਼ ਭਰਨ ਵਾਲੇ ਦਿਨ ਗਿਆ ਸੀ ਕਿ ਨਹੀਂ ਗਿਆ ਸੀ? ਹਰ ਬੰਦਾ ਆਪਣੀ ਆਪਣੀ ਕੈਂਪੇਨ ਕਰ ਰਿਹਾ,
ਸਵਾਲ ਇਹ ਕਿ
ਹਰ ਬੰਦਾ ਆਪਣੀ ਆਪਣੀ ਕੈਂਪੇਨ ਕਰ ਰਿਹਾ। ਕੌਣ ਨਹੀਂ ਆ ਰਿਹਾ?
ਕੜਵਾ ਸਾਹਿਬ ਕੀ ਦੇਖਦੇ?
ਨਹੀਂ, ਵੜਿੰਗ ਸਾਹਿਬ, ਇੱਕ ਆਖਰੀ
ਯਾਰ ਕਮਾਲ ਹੈ, ਮੇਰੇ ਨਾਲ ਮੈਂ ਐਮਪੀ ਹਾਂ ਲੋਕਲ। ਇਹ ਸੁਣੋ, ਲੋਕਲ ਐਮਪੀ ਹਾਂ, ਪੀਸੀਸੀ ਪ੍ਰਧਾਨ ਹੋਣ ਦੇ ਨਾਤੇ ਮੇਰੇ ਨਾਲ ਸਾਰੇ ਲੋਕਲ ਲੀਡਰਸ ਨੇ ਔਰ ਅਸੀਂ ਕਾਂਗਰਸ ਦੇ ਸਿਪਾਹੀ ਹਾਂ ਔਰ ਸਾਰੇ ਅਸੀਂ ਮੁਕੰਮਲ ਤੌਰ ਤੇ ਇਕੱਠੇ ਹਾਂ। ਵਾਰੀ ਵਾਰੀ ਮੇਰੇ ਗੱਲ ਮੂੰਹ ਚ ਨਾ ਪਾਓ।
ਸਵਾਲ ਇਹ ਹੈ ਕਿ ਮੁੱਦੇ ਤੇ ਪ੍ਰਸ਼ਨ ਕਰ ਰਹੇ ਹੋ।